देख रहे हो एल टीवी पंजाब धारीवाल निवासियों लिए वड्डी खुशखबरी आखिरकार धारीवाल रेलवे स्टेशन की नवी आधुनिक इमारत मुकम्मल हो चुकी है लोग केंद्र सरकार अते केंद्रीय रेल राज मंत्री रवनीत बिट्टू का धन्यवाद करते नहीं थक रहे आओ जानते हाँ पूरी रिपोर्ट धारीवाल रेलवे स्टेशन एक नवा रूप एक नवी पहचान ਇਹ ਆਧੁਨਿਕ ਇਮਾਰਤ ਕੇਂਦਰ ਸਰਕਾਰ ਦੀ ਵਿਸ਼ੇਸ਼ ਗ੍ਰਾਂਟ ਅਤੇ ਕੇਂਦਰੀ ਰੇਲ ਰਾਜ ਮੰਤਰੀ ਰਮਨਿਤ ਬਿੱਟੂ ਦੀ ਯਤਨਾ ਨਾਲ ਤਿਆਰ ਕੀਤੀ ਗਈ ਹੈ। ਸ਼ਹਿਰ ਦੇ ਲੋਕਾਂ ਨੇ ਇਸ ਨਵੇਂ ਸਟੇਸ਼ਨ ਨੂੰ ਲੈ ਕੇ ਆਪਣੀ ਖੁਸ਼ੀ ਦਾ ਇਜ਼ਹਾਰ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਪੁਰਾਣੀ ਇਮਾਰਤ ਵਿੱਚ ਕਈ ਸਮੱਸਿਆਵਾਂ ਆਉਂਦੀਆਂ ਸਨ ਖਾਸ ਕਰਕੇ ਬਰਸਾਤ ਦੇ ਦਿਨਾਂ ਵਿੱਚ। ਹੁਣ ਨਵੀਂ ਇਮਾਰਤ ਨਾਲ ਇਹਨਾਂ ਸਮੱਸਿਆਵਾਂ ਤੋਂ ਛੁਟਕਾਰਾ ਮਿਲੇਗਾ। ਆਓ ਸੁਣਦੇ ਹਾਂ ਲੋਕਾਂ ਦੀ ਰਾਏ। ਤਾਰੀਵਾਲ ਤੋਂ ਪੱਤਰਕਾਰ ਜਸਪਾਲ ਚੰਦਨ ਦੀ ਐਲ ਐਮ ਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ ਸਰ ਮੇਰਾ ਨਾਮ ਗੋਪਾਲ ਸ਼ਰਮਾ ਸੱਤਾ ਸੈਨਿਕ ਮੈਂ ਤਿੱਬੜ ਮੰਡਲ ਦਾ ਵਾ이스 ਮੰਡਲ ਪ੍ਰਧਾਨ ਅ ਇੱਥੇ ਮੈਂ ਧਾਰੀਵਾਲ ਆਇਆ ਸੀ ਇੱਕ ਟਿਕਟ ਦੇ ਰਿਗਾਰਡਿੰਗ ਰੇਲਵੇ ਸਟੇਸ਼ਨ ਦੇ ਵਿੱਚ ਤੇ ਮੈਂ ਕਾਫੀ ਦਿਨਾਂ ਬਾਅਦ ਇੱਥੇ ਵਿਜ਼ਿਟ ਕੀਤਾ ਤੇ ਮੈਂ ਦੇਖਿਆ ਕਿ ਧਾਰੀਵਾਲ ਦੀ ਸਟੇਸ਼ਨ ਦੀ ਨੁਹਾਰ ਬੜੀ ਚੇਂਜ ਹੋ ਰਹੀ ਪਈ ਸੀ ਜਿਸ ਕਰਕੇ ਮੈਂ ਦੇਖਿਆ ਕਿ ਮੈਂ ਪੁਰਾਣਾ ਛੋਟਾ ਜਦੋਂ ਮੈਂ ਪੜਾਈ ਕਰਦਾ ਸੀ ਤੇ ਮੈਂ ਇੱਥੋਂ ਇੱਕ ਟ੍ਰੇਨ ਲੈ ਕੇ ਮੈਂ ਸਟੱਡੀ ਕਰਨ ਜਾਂਦਾ ਸੀ ਜਿਨਾ ਨਗਰ ਇਹ ਟ੍ਰੇਨ ਦੀ ਜੋ ਆਪਣਾ ਇਥੋਂ ਦੀ ਰੇਲਵੇ ਸਟੇਸ਼ਨ ਦੀ ਨੋਹਾਰ ਸੀ ਉਹ ਬਹੁਤ ਅੱਜ ਤੋਂ 100 ਸਾਲ ਪਹਿਲਾਂ ਜਿਹੜੀਆਂ ਸਟੇਸ਼ਨਾਂ ਅੰਗਰੇਜ਼ਾਂ ਨੇ ਜੋ ਬਣਾ ਕੇ ਸਟੇਸ਼ਨ ਗਏ ਨੇ ਇਥੋਂ ਉਹੀ ਇਹਨਾਂ ਦਾ ਧਾਰੀਵਾਲ ਦਾ ਸਟੇਸ਼ਨ ਉਦਾਂ ਦਾ ਉਦਾਂ ਸੀ ਅੱਜ ਮੈਂ ਦੇਖ ਕੇ ਤੇ ਬੜਾ ਖੁਸ਼ ਨਸੀਬ ਹੋਇਆ ਕਿ ਇਹ ਧਾਰੀਵਾਲ ਦਾ ਰੇਲਵੇ ਸਟੇਸ਼ਨ ਬਹੁਤ ਵਧੀਆ ਢੰਗ ਦੇ ਨਾਲ ਇਹਨੂੰ ਇਹਦਾ ਇਹਨਾਂ ਨੂੰ ਕੀਤਾ ਗਿਆ ਇਹਨੂੰ ਰੀਨੋਵੇਟ ਕੀਤਾ ਗਿਆ ਹੈ ਤੇ ਜਿਸ ਕਰਕੇ ਸਾਡੇ ਪੰਜਾਬ ਦੇ ਕੇਂਦਰੀ ਰੇਲ ਰਾਜ ਮੰਤਰੀ ਜਵਨੀਤ ਬਿੱਟੂ ਜੀ ਦਾ ਮੈਂ ਅੱਜ ਦਿਨ ਧੰਨਵਾਦ ਕਰਦਾ ਈਓਐ ਸਾਲੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿੰਨੇ ਵੀ ਪੰਜਾਬ ਦੇ ਰੇਲਵੇ ਸਟੇਸ਼ਨਸ ਹੈਗੇ ਆ ਉਹਨਾਂ ਨੂੰ ਰੇਨੋਵੇਸ਼ਨ ਕਰਵਾ ਕੇ ਉਹਨਾਂ ਨੂੰ ਵਧੀਆ ਢੰਗ ਦੇ ਨਾਲ ਉਹਨਾਂ ਦੀ ਜਿਹੜੀ ਆ ਮੁਰਮਤ ਕਰਵਾਈ ਜਾਏ ਅਰ ਲੋਕਾਂ ਨੂੰ ਇਹ ਹੀ ਅਪੀਲ ਕਰਨਾ ਚਾਹਾਂਗਾ ਕਿ ਜੋ ਵੀ ਯਾਤਰੀ ਐਟ ਪੈਸੈਂਜਰਸ ਜਿਹੜੇ ਆਂਦੇ ਆ ਉਹਨਾਂ ਨੂੰ ਥੋੜਾ ਸਾਫ ਸਫਾਈ ਦੇ ਨਾਲ ਖੁੱਦ ਹੀ ਉਹਨਾਂ ਨੂੰ ਮੇਨਟੇਨ ਕਰਨਾ ਚਾਹੀਦਾ ਵਾ ਕਿਉਂਕਿ ਅਸੀਂ ਸਵਚਤਾ ਭਾਰਤ ਦੇ ਅੰਦਰ ਜੋ ਨਰਿੰਦਰ ਮੋਦੀ ਜੀ ਦੀ ਇੱਕ ਸਵਚਤਾ ਅਭਿਆਨ ਦੇ ਅੰਦਰ ਇੱਕ ਜਿਹੜੀ ਚੱਲਦੀ ਪਈ ਹੈ ਮੁਹਿੰਮ ਉਹਦੇ ਨਾਲ ਅਸੀਂ ਜੁੜ ਕੇ ਅਸੀਂ ਆਪਣੇ ਆਪ ਨੂੰ ਸਵਚਤਾ ਅਭਿਆਨ ਦੇ ਨਾਲ ਜੁੜ ਕੇ ਅਸੀਂ ਉਸ ਨੂੰ ਰੇਲਵੇ ਸਟੇਸ਼ਨ ਨੂੰ ਸਾਫ਼ ਸਫਾਈ ਰੱਖੀਏ ਜਿਸ ਤਰ੍ਹਾਂ ਕੂੜੇਦਾਨ ਲੱਗੇ ਪਏ ਉਹਨਾਂ ਦੇ ਅੰਦਰ ਜੋ ਵੀ ਅਸੀਂ ਬਿਸਕਟ ਨਮਕੀਨ ਜੋ ਵੀ ਚਾਹ ਪਾਣੀ ਕਰਦੇ ਹਾਂ ਟਰਸਟਬਿਨ ਦੇ ਵਿੱਚ ਪਾਇਆ ਜਾਏ ਤੇ ਤਾਂ ਹੀ ਅਸੀਂ ਜਿਹੜਾ ਵਾ ਅਸੀਂ ਆਪਣਾ ਇਲਾਕਾ ਰੇਲਵੇ ਸਟੇਸ਼ਨ ਅਸੀਂ ਸਾਫ਼ ਸਫਾਈ ਰੱਖ ਸਕਦੇ ਹਾਂ ਬਹੁਤ ਬਹੁਤ ਧੰਨਵਾਦ ਮੇਰਾ ਨਾਮ ਸਾਹਿਲ ਸਿੰਘ ਮੈਂ ਇਸ ਟਾਈਮ ਧਾਰੀਵਾਦ ਰਿਲੇਸਿਸਿੰਗ ਦੇ ਖੜਾ ਆਂ ਤੇ ਪਹਿਲੇ ਇਸ ਹਾਲਤ ਬਹੁਤ ਖਰਾਬ ਸੀ ਤੇ ਹੁਣ ਬਹੁਤ ਸਾਰ ਸੁਧਾਰ ਹੋਇਆ ਹੈ ਇਸ ਵਿੱਚ ਤੇ ਇਸ ਦੇ ਪਹਿਲਾਂ ਜਦੋਂ ਆਂ ਜਾਂਚ ਬਹੁਤ ਦਿੱਕਤ ਹੁੰਦੀ ਸੀ ਕਿ ਸੱਤਾਂ ਚੋਂਦੀਆਂ ਸੀ ਬਹੁਤ ਪ੍ਰੋਬਲਮ ਆਉਂਦੀ ਸੀ ਬਸਾਂ ਦੇ ਮੌਸਮ 'ਚ ਫੋਨ ਬਹੁਤ ਸੁਧਾਰ ਹੋਇਆ ਹੋਇਆ ਤੇ ਮੈਂ ਦੇਦੇ ਮੰਤਰੀ ਵੀ ਰਣਜੀਤ ਰਮਨੀਤ ਬਿੱਟੂ ਜੀ ਦਾ ਬਹੁਤ ਧੰਨਵਾਦ ਕਰਦਾ ਹੋਰ ਵਿੱਚ ਸੁਧਾਰ ਹੋਵੇ ਉਹ ਕਾਫੀ ਕੰਮ ਡਿਵੈਲਪਮੈਂਟ ਹੋਈ ਹੈ ਸਟੇਸ਼ਨ ਤੇ ਅੱਛਾ ਹੋ ਰਿਹਾ ਜੀ ਸਰ ਮੇਰਾ ਨਾਮ ਸੁਰਿੰਦਰ ਕੁਮਾਰ ਹੈ ਮੈਂ ਐਸਐਸ ਹੈ ਧਾਰੀਵਾਲ ਸਟੇਸ਼ਨ ਤੇ ਕਾਫੀ ਕੁਝ ਡਿਵੈਲਪਮੈਂਟ ਹੋ ਰਹੀ ਹੈ ਰੇਲਵੇ ਸਟੇਸ਼ਨ ਦੀ ਪਲੇਟਫਾਰਮ ਬਣ ਰਿਹਾ ਹੈ ਨਈ ਬਿਲਡਿੰਗ ਬਣ ਰਹੀ ਹੈ ਲੈਟਰਨ ਬਾਥਰੂਮ ਬਣ ਰਿਹਾ ਹੈ ਸ਼ੈੱਡ ਵੀ ਬਣ ਰਹੀ ਹੈ ਕਾਫੀ ਅੱਛੀ ਤਰ੍ਹਾਂ ਦਾ ਨਾਲ ਫੈਸਿਲਿਟੀ ਮਿਲ ਰਹੀ ਹੈ ਪਸੰਦਰਾਂ ਨੂੰ ਸਰ ਬਹੁਤ ਸਾफी ਲੋਕਾਂ ਨੂੰ ਪਹਿਲਾਂ ਹਿੱਕਾ ਦਾ ਸਾਹਮਣਾ ਕਰਦਾ ਪੈਂਦਾ ਸੀ ਕਿ ਆਹ ਬਹੁਤ ਥਾਰਾ ਸਿਸਟਮਿਕ ਕੰਪਿਊਟਰਾਈਜ਼ ਹੋ ਗਿਆ ਹੈ ਕਿ ਤੁਹਾਨੂੰ ਦੇਖੀ। ਕੰਪਿਊਟਰਾਈਜ਼ਡ ਹੈ, ਆਸਾਨ ਹੈ, ਕੰਮ ਆਸਾਨ ਹੈ ਔਰ ਸੇਫ ਹੈ, ਬਿਲਕੁਲ ਸੇਫ ਹੈ। ਕੋਈ ਇਹਦੇ ਵਿੱਚ ਗਲਤੀ ਹੋਣ ਦੇ ਚਾਂਸ ਬਹੁਤ ਘੱਟ ਹੈ। ਤੇ ਬਹੁਤ ਅੱਛਾ ਹੈ। ਰੂਟੀਨ ਦੇ ਵਿੱਚ ਟ੍ਰੇਨਾਂ ਤਕਰੀਬਨ 12-13 ਆਪਦੀਆਂ ਔਰ 12-13 ਡਾਊਨ ਦੀਆਂ, 12-13 ਫੇਰ ਹੈ। ਅਪੀਲ ਇਹ ਹੀ ਕਰਨਾ ਚਾਹਾਂਗੇ ਕਿ ਸਟੇਸ਼ਨ ਆਪਣਾ ਆਪਣੇ ਘਰ ਦੀ ਤਰ੍ਹਾਂ ਰੱਖੋ ਸਫਾਈ ਰੱਖੋ ਕਿਉਂਕਿ ਦੇਖਿਆ ਲੋਕ ਗੰਦਬੋਧ ਪਾ ਜਾਂਦੇ ਆ ਉਹਦੇ ਲਈ ਸਭ ਲਈ ਦਿੱਕਤਾਂ ਆਉਂਦੀਆਂ ਆ ਸਟਾਫ ਘੱਟ ਹੈ ਇਹ ਹੀ ਅਪੀਲ ਹੈ ਕਿ ਸਟੇਸ਼ਨ ਦੇ ਆਲੇ-ਦੁਆਲੇ ਸਾਫ਼ ਸੁਥਰੇ ਢੰਗ ਨਾਲ ਰਹਿਣ ਆਪਣੇ ਘਰ ਦੀ ਤਰ੍ਹਾਂ ਅੱਛਾ ਲੱਗੇਗਾ